ਇਸ ਸਮੇਂ ਦੀ ਵੱਡੀ ਖਬਰ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ। ਦਰਅਸਲ ਐਮਪੀ amritpalsingh ਦੇ ਵੱਲੋਂ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹਨਾਂ ਨੂੰ ਇਹ ਜਵਾਬ ਦਿੱਤਾ ਜਾਏ ਕਿ ਜਿਹੜਾ ਉਹਨਾਂ ਦਾ ਐਨਐਸਏ ਹੈ ਉਸ ਨੂੰ ਕਿਉਂ ਵਧਾਇਆ ਗਿਆ, ਕੀ ਕਾਰਨ ਹੈ ਕਿ ਐਨਐਸਏ ਵਧਾਇਆ ਗਿਆ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ highcourt ਦੇ ਵਿੱਚ ਸੁਣਵਾਈਆਂ
ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਹੋਈਆਂ ਨੇ ਔਰ ਉਸ ਦੇ ਵਿੱਚ ਹੁਣ ਨਿਕਲ ਕੇ ਸਾਹਮਣੇ ਕੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਿਹੜਾ ਜਵਾਬ ਦਿੱਤਾ ਗਿਆ ਸੀ, ਉਸ ਦੇ ਵਿੱਚ ਕਿਹਾ ਗਿਆ ਹੈ ਕਿ amritpalsingh ਤੇ ਉਸ ਦੇ ਸਾਥੀਆਂ ਤੋਂ CM Mann ਦੀ ਜਾਨ ਨੂੰ ਖਤਰਾ ਹੈ, ਕਿਉਂਕਿ ਅਜਨਾਲਾ ਥਾਣੇ ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ ਸੀ ਉਸ ਦੀਆਂ ਕੁਝ ਵੀਡੀਓ ਕਲਿੱਪਸ ਨੇ ਜਿਹੜੀਆਂ ਕਿ ਕੋਰਟ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸੀ ਪੰਜਾਬ ਸਰਕਾਰ ਦੇ ਵੱਲੋਂ, ਜਿਸ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀ ਇਹ ਸਿੱਧੇ ਤੌਰ ਤੇ ਕਹਿ ਰਹੇ ਸੀ ਕਿ CM Bhagwant Mann ਦਾ ਹਾਲ ਵੀ ਬੇਅੰਤ ਸਿੰਘ ਵਾਲਾ ਕਰਾਂਗੇ। ਸੋ ਉਹਨਾਂ ਵੀਡੀਓਜ਼ ਦਾ ਹਵਾਲਾ ਦੇ ਕੇ ਕੋਰਟ ਦੇ ਵਿੱਚ ਇਹ ਜਵਾਬ ਦਿੱਤਾ ਗਿਆ। ਹਾਲਾਂਕਿ ਦੱਸ ਦਈਏ ਕਿ ਜਦੋਂ ਵੀ ਕੋਰਟ ਦੀ ਸੁਣਵਾਈ ਹੁੰਦੀ ਹੈ ਤੇ ਪਹਿਲਾਂ ਜਿਹੜੇ ਹਲਫਨਾਮੇ ਦਾਇਰ ਕੀਤੇ ਗਏ ਹੁੰਦੇ ਨੇ, ਇੱਕ ਵਾਰ ਉਹਨਾਂ ਤੇ ਵੀ ਚਰਚਾ ਜ਼ਰੂਰ ਹੁੰਦੀ ਆ। ਸੋ ਪਹਿਲਾਂ ਦਾਇਰ ਕੀਤਾ ਗਿਆ 2023 ਦੇ ਵਿੱਚ ਜਿਹੜਾ ਹਲਫਨਾਮਾ ਦਾਇਰ ਕੀਤਾ ਗਿਆ ਸੀ, ਉਸ ਦੇ ਵਿੱਚ ਇਹ ਗੱਲ ਕਹੀ ਗਈ ਸੀ, ਜਦਕਿ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ 3 ਅਕਤੂਬਰ ਨੂੰ ਸੁਣਵਾਈ ਹੈ। ਮੇਰੇ ਸਹਿਯੋਗੀ ਮਨਜੋਤ ਜੁੜੇ ਹੋਏ ਨੇ। ਮਨਜੋਤ, ਵੱਡਾ ਦਾਅਵਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ ਅੰਮ੍ਰਿਤਪਾਲ ਦੇ ਵੱਲੋਂ ਪਾਈ ਹੋਈ ਪਟੀਸ਼ਨ, ਜਿਹਦੇ ਵਿੱਚ ਪੁੱਛਿਆ ਗਿਆ ਸੀ ਕਿ ਆਖਰ ਮੇਰਾ ਐਨਐਸਏ ਦੁਬਾਰਾ ਕਿਉਂ ਵਧਾਇਆ ਗਿਆ। ਸੋ ਇਹ ਇੱਕ ਵੱਡਾ ਕਾਰਨ ਜਿਹੜਾ ਹੈ ਹੁਣ ਲੋਕਾਂ ਦੇ ਸਾਹਮਣੇ ਆ ਗਿਆ, ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਦਾਇਰ ਕੀਤਾ ਗਿਆ ਕਿ CM Mann ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਤੋਂ ਤੇ ਉਹਦੇ ਸਾਥੀਆਂ ਤੋਂ।
ਜੀ ਬਿਲਕੁਲ ਨਵੀਨ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਲਗਾਤਾਰ ਇਹ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਗਰਮ ਸੀ ਔਰ ਤਮਾਮ ਜਿਹੜੇ amritpalsingh ਅਤੇ ਉਹਦੇ ਸਾਥੀ ਨੇ ਉਹ ਸਮੇਂ-ਸਮੇਂ ਅਨੁਸਾਰ ਆਪੋ ਆਪਣੇ ਐਨਐਸਏ ਜਿਹੜੇ ਨੇ ਫਿਰ ਜਿਹੜਾ ਉਹਨਾਂ ਦੇ ਦੁਬਾਰਾ ਲਗਾਇਆ ਗਿਆ ਉਸ ਨੂੰ ਚੈਲੰਜ ਕਰਦੇ ਨੇ, ਫਿਰ ਚਾਹੇ ਉਹ ਅੰਮ੍ਰਿਤਪਾਲ ਹੋਣ, ਦਲਜੀਤ ਸਿੰਘ ਕਲਸੀ ਹੋਣ ਜਾਂ ਫਿਰ ਜਿਹੜਾ ਕੁਲਵੰਤ ਸਿੰਘ ਰਾਊਕੇ, ਗੁਰਮੀਤ ਸਿੰਘ ਬੁੱਕਣਵਾਲਾ, ਇਹ ਤਮਾਮ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਹਰੇਕ ਵਾਰ ਆਪਣਾ ਐਨਐਸਏ ਜਿਹੜਾ ਦੂਸਰੀ ਵਾਰ ਨੂੰ ਚੈਲੰਜ ਕਰ ਰਹੇ ਨੇ। ਤਾਂ ਇਸੇ ਤਹਿਤ ਜਿਹੜਾ ਹਲਫਨਾਮਾ ਜਿਹੜਾ ਪੰਜਾਬ ਸਰਕਾਰ ਵੱਲੋਂ ਦਰਜ ਕੀਤਾ ਗਿਆ ਸੀ, ਉਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਹਲਫਨਾਮੇ ਦੇ ਵਿੱਚ ਲਿਖਿਆ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਵੱਲੋਂ CM Mann ਨੂੰ ਜਿਹੜਾ ਹੈਗਾ ਖਤਰਾ ਸਾਬਤ ਹੋ ਸਕਦੇ ਨੇ, ਕਿਉਂਕਿ ਉਦੋਂ ਅਜਨਾਲੇ ਕਾਂਡ ਦੇ ਵਿੱਚ ਜੋ ਅਜਨਾਲੇ ਦੇ ਵਿੱਚ ਜਦੋਂ ਕਬਜ਼ਾ ਕੀਤਾ ਗਿਆ ਥਾਣੇ ਦੇ ਵਿੱਚ, ਤਾਂ ਸਿੱਧੇ ਤੌਰ ਦੇ ਉੱਪਰ ਉਦੋਂ ਦੀਆਂ ਕੁਝ ਵੀਡੀਓ ਸੀ ਜੋ ਕਿ ਸਬੂਤ ਬਣ ਕੇ ਅਦਾਲਤ ਦੇ ਵਿੱਚ ਰੱਖੀਆਂ ਗਈਆਂ, ਜਿਸ ਦੇ ਵਿੱਚ ਇਹ ਸਾਰਾ ਕੁਝ ਲਿਖਿਆ ਜਾ ਰਿਹਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਜਿਵੇਂ ਅਜਨਾਲੇ ਥਾਣੇ ਦੇ ਵਿੱਚ ਬੋਲਦੇ ਨਜ਼ਰ ਆ ਰਹੇ ਨੇ ਕਿ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਹੁਣ ਬੇਅੰਤ ਸਿੰਘ ਦੀਆਂ ਰਾਹਾਂ ਤੇ ਚੱਲ ਰਹੇ ਨੇ, ਤਾਂ ਉਹਨਾਂ ਵਰਗਾ ਹਾਲ ਜਿਹੜਾ ਹੈਗਾ ਹੁਣ CM Mann ਦਾ ਵੀ ਕੀਤਾ ਜਾਊਗਾ, ਕਿਉਂਕਿ ਬਾਰ-ਬਾਰ ਇਹ ਚੀਜ਼ਾਂ ਦਾ ਜ਼ਿਕਰ ਹੋ ਰਿਹਾ ਸੀਗਾ। ਉੱਥੇ ਹੀ ਜਦੋਂ ਅਜਨਾਲੇ ਦੇ ਵਿੱਚ ਪਹੁੰਚ ਕੇ ਪੁਲਿਸ ਥਾਣੇ ਦੇ ਬਾਹਰ ਜਦੋਂ ਘਿਰਾਓ ਕੀਤਾ ਗਿਆ ਜਾਂ ਪੁਲਿਸ ਥਾਣੇ ਦੇ ਉੱਪਰ ਕਬਜ਼ਾ ਕੀਤਾ ਗਿਆ, ਤਾਂ ਉਸ ਵਕਤ ਵੀ ਇਹ ਵੀ ਨਾਲ ਜਿਹੜਾ ਹੈਗਾ ਹਲਫਨਾਮੇ ਦੇ ਵਿੱਚ ਲਿਖਿਆ ਗਿਆ ਸੀ ਕਿ ਭਾਰੀ ਮਾਤਰਾ ਦੇ ਨਾਲ ਜਿਹੜਾ ਅਸਲਾ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਕੋਲ ਹੈਗਾ ਔਰ ਉਹ ਹਮੇਸ਼ਾ ਉਹਦੇ ਨਾਲ ਰਹਿੰਦੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਉਸ ਸਮੇਂ ਵੀ ਦਾਇਰ ਕੀਤੀਆਂ ਗਈਆਂ ਸੀ, ਲੇਕਿਨ ਹੁਣ ਦਾ ਜਿਹੜਾ ਜਵਾਬ ਹੈ ਉਹ ਕੀ ਦਾਇਰ ਕੀਤਾ ਜਾਂਦਾ, ਕਿਉਂਕਿ ਪਿਛਲੀ ਸੁਣਵਾਈ ਦੌਰਾਨ ਅਦਾਲਤ ਨੇ ਇਹ ਰਿਕਾਰਡ ਮੰਗਿਆ ਸੀ ਕਿ ਐਨਐਸਏ ਕਿਉਂ ਲਗਾਇਆ ਗਿਆ ਔਰ ਉਹਦੇ ਬਾਅਦ ਐਨਐਸਏ ਕਿਉਂ ਵਧਾਇਆ ਗਿਆ। ਇਹ ਦੋ ਗੱਲਾਂ ਦੋਵੇਂ ਅਲੱਗ-ਅਲੱਗ ਗੱਲਾਂ ਨੇ। ਸੋ ਇਸ ਦੇ ਵਿੱਚ 3 ਅਕਤੂਬਰ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਜਿਹੜਾ ਹੈ ਉਹ ਜਵਾਬ ਪੇਸ਼ ਕਰਨ ਗਿਆ। ਹਾਲਾਂਕਿ ਪਿਛਲੇ ਜਵਾਬ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਇਹ ਚੀਜ਼ਾਂ ਜਿਹੜੀਆਂ ਨਿਕਲ ਕੇ ਆਈਆਂ ਸੀ, ਲੇਕਿਨ ਹੁਣ ਇਹ ਫਿਰ ਤੋਂ ਚਰਚਾ ਦਾ ਵਿਸ਼ਾ ਬਣਿਆ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਖਿਲਾਫ ਸਰਕਾਰ ਨੇ ਜਿਹੜਾ ਹਲਫਨਾਮਾ ਦਾਇਰ ਕੀਤਾ ਸੀ, ਫਿਰ ਚਾਹੇ ਉਹ ਐਸਐਸਪੀ ਅੰਮ੍ਰਿਤਸਰ ਹੋਵੇ, ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਫਿਰ ਡੀਸੀ ਅੰਮ੍ਰਿਤਸਰ ਹੋਣ ਜਾਂ ਫਿਰ ਪੰਜਾਬ ਸਰਕਾਰ ਦੀ ਤਰਫੋਂ ਜੋ ਵੀ ਐਫੀਡੇਵਿਟ ਜਿਹੜਾ ਉਹ ਰੱਖਿਆ ਗਿਆ ਸੀ ਅਦਾਲਤ ਦੇ ਵਿੱਚ, ਉਹਦੀਆਂ ਗੱਲਾਂ ਜਿਹੜੀਆਂ ਨੇ ਉਹ ਚਰਚਾ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਹੁਣ 3 ਅਕਤੂਬਰ ਦੀ ਜਿਹੜਾ ਸੁਣਵਾਈ ਦਾ ਸਮਾਂ ਹੈ, ਸੁਣਵਾਈ ਦੇ ਵਿੱਚ ਖਾਸ ਤੌਰ ਤੇ ਇਹ ਜ਼ਿਕਰ ਰਹੇਗਾ ਕਿ ਕਿਉਂ ਐਨਐਸਏ ਵਧਾਇਆ ਗਿਆ, ਕਿਉਂਕਿ ਇਹ ਵੀ ਜ਼ਿਕਰ ਹੋਇਆ ਸੀ ਕਿ ਜਦੋਂ ਐਨਐਸਏ ਡਿਸਟ੍ਰਿਕਟ ਮੈਜਿਸਟ੍ਰੇਟ ਦਾ ਜਿਹੜਾ ਹੈਗਾ ਹੱਕ ਉਹ ਸਿਰਫ 3 ਮਹੀਨੇ ਤੱਕ ਵਧਾ ਸਕਦਾ ਹੈ, ਤਾਂ ਫਿਰ ਸਿੱਧੇ ਤੌਰ ਦੇ ਉੱਪਰ 1 ਸਾਲ ਦਾ ਐਨਐਸਏ ਕਿਉਂ ਵਧਾਇਆ ਗਿਆ? ਇਹ ਫਿਰ ਚਾਹੇ ਅੰਮ੍ਰਿਤਪਾਲ ਸਿੰਘ ਦੀ ਗੱਲ ਹੋਵੇ, ਦਲਜੀਤ ਸਿੰਘ ਕਲਸੀ ਦੀ ਗੱਲ ਹੋਵੇ ਜਾਂ ਫਿਰ ਬਾਕੀ ਸਾਥੀ ਜਿਨ੍ਹਾਂ ਦੇ ਵਿੱਚ ਬਸੰਤ ਸਿੰਘ ਦੌਲਤਪੁਰਾ ਆਉਂਦੇ ਆ, ਪ੍ਰਧਾਨ ਮੰਤਰੀ ਬਾਜੇਕੇ ਆਉਂਦੇ ਆ, ਜਿਹੜਾ ਕੁਲਵੰਤ ਸਿੰਘ ਰਾਊਕੇ ਆਉਂਦੇ ਆ ਜਾਂ ਫਿਰ ਉਹਦਾ ਜਿਹੜਾ ਮੀਡੀਆ ਐਡਵਾਈਜ਼ਰ ਦੱਸਿਆ ਜਾਂਦਾ ਪੱਪਲਪ੍ਰੀਤ ਹੋਵੇ, ਤਾਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਹੁਣ ਹੌਲੀ ਹੌਲੀ ਜਿਹੜੇ ਬਾਕੀ ਸਾਥੀ ਨੇ ਉਹ ਵੀ ਕਿਨਾਰਾ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਪਿੱਛੇ ਜਿਹੜੀ ਪਿਛਲੀ ਸੁਣਵਾਈ ਹੋਈ ਆ ਉਸ ਦੇ ਵਿੱਚ ਇੱਕ ਅੰਕੁਰ ਔਜਲੇ ਦਾ ਐਨਐਸਏ ਚੈਲੰਜ ਕੀਤਾ ਗਿਆ, ਉਸ ਦੇ ਵਿੱਚ ਇਹ ਮੁੱਖ ਤੌਰ ਤੇ ਰੱਖਿਆ ਗਿਆ ਕਿ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਜਿਸ ਦਾ ਹਰੇਕ ਵਾਰ ਅੰਮ੍ਰਿਤਪਾਲ ਨੂੰ ਮੁਖੀ ਬਣਾਇਆ ਜਾਂਦਾ ਹੈ, ਤਾਂ ਕੋਰਟ ਦੇ ਵਿੱਚ ਇਹ ਚੀਜ਼ ਦੱਸੀ ਗਈ ਕਿ ਉਸ ਵਾਰਿਸ ਪੰਜਾਬ ਦੇ ਜਥੇਬੰਦੀ ਇੱਕ ਰਜਿਸਟਰਡ ਫਰਮ ਹੈ।
ਤਾਂ ਉਸ ਰਜਿਸਟਰਡ ਫਰਮ ਦੇ ਵਿੱਚ ਕਿਹੜਾ ਪ੍ਰਧਾਨ ਹੈ, ਕਿਹੜਾ ਵਾਈਸ ਪ੍ਰਧਾਨ ਹੈ ਔਰ ਕਿਹੜਾ ਐਗਜ਼ੈਕਟਿਵ ਹੈ, ਉਹਦੀ ਤਮਾਮ ਰਿਪੋਰਟ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਅਦਾਲਤ ਵਿੱਚ ਪੇਸ਼ ਕੀਤੀ ਜਾਵੇ, ਤਾਂ ਜੋ ਇਹ ਜਿਹੜਾ ਸਪਸ਼ਟ ਹੋ ਸਕੇ ਕਿ amritpalsingh ਖੁਦ ਪ੍ਰਧਾਨ ਬਣੇ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਾਂ ਫਿਰ ਉਹਨਾਂ ਨੂੰ ਕਿਸੇ ਵੱਲੋਂ ਲਗਾਇਆ ਗਿਆ। ਔਰ ਇਹ ਸਾਰੀਆਂ ਤਮਾਮ ਗੱਲਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਇਸ਼ਾਰਾ ਕਰਦੀਆਂ ਨੇ, ਕਿਉਂਕਿ ਪਹਿਲਾਂ ਤੋਂ ਹੀ ਗਰਾਊਂਡ ਜਿਹੜੀਆਂ ਨੇ ਉਹ ਇਹ ਰੱਖੀਆਂ ਜਾਂਦੀਆਂ ਰਹੀਆਂ amritpalsingh ਦੇ ਖਿਲਾਫ ਕਿ ਉਹ ਪੰਜਾਬ ਦੇ ਲਈ ਜਾਂ ਦੇਸ਼ ਦੇ ਲਈ ਵੱਖਵਾਦੀ ਹੋਣ ਦਾ ਜਿਹੜੀਆਂ ਗੱਲਾਂ ਕਰਕੇ ਕਿਤੇ ਨਾ ਕਿਤੇ ਖੁਦ ਨੂੰ ਔਰ ਬਾਕੀ ਜਿਹੜੇ ਪੰਜਾਬ ਵਾਸੀ ਨੇ ਉਹਨਾਂ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਬਣੀ ਹੋਈ ਆ ਉਸ ਨੂੰ ਖਤਰੇ ਦੇ ਵਿੱਚ ਪਾਉਣਾ ਚਾਹੁੰਦਾ।
ਬਿਲਕੁਲ।
ਤਾਂ ਇਹ ਸਾਰੀਆਂ ਗਰਾਊਂਡ ਜਿਹੜੀਆਂ ਨੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਵੱਲੋਂ ਵੀ ਰੱਖੀਆਂ ਜਾਂਦੀਆਂ ਰਹੀਆਂ ਨੇ। ਹੁਣ 3 ਅਕਤੂਬਰ ਦਾ ਜਿਹੜਾ ਮੁੱਖ ਤੌਰ ਦੇ ਉੱਪਰ ਸਮਾਂ ਦਿੱਤਾ ਗਿਆ ਹੈ, ਉਸ ਵਕਤ amritpalsingh ਅਤੇ ਉਸਦੇ ਬਾਕੀ ਸਾਥੀਆਂ ਦੀ ਜਿਹੜੀ ਸੁਣਵਾਈ ਹੈ, ਜਿਸ ਦੇ ਵਿੱਚ ਇਹ ਤਮਾਮ ਰਿਕਾਰਡ ਪੇਸ਼ ਕੀਤੇ ਜਾਣਗੇ ਕਿ NSA ਕਿਉਂ ਲਗਾਇਆ ਗਿਆ, ਕਦੋਂ ਲਗਾਇਆ ਗਿਆ ਤੇ ਜਿਹੜਾ NSA ਵਧਾਇਆ ਗਿਆ ਬਾਕੀ ਸਾਥੀਆਂ ਦਾ ਉਹ ਕਿਉਂ ਵਧਾਇਆ ਗਿਆ।
ਹੂੰ
ਇਹ ਸਾਰੀ ਡਿਟੇਲ ਜਿਹੜੀ ਹੈਗੀ ਹੈ ਹੁਣ SSP Amritsar ਤੋਂ ਇਲਾਵਾ ਜਿਹੜੇ ਪੰਜਾਬ ਦੇ ਨੁਮਾਇੰਦੇ ਨੇ ਪੰਜਾਬ ਸਰਕਾਰ ਦੇ, ਉਹ ਸਾਰਾ ਕੁਝ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਰੱਖਣਗੇ। ਤਾਂ ਸੁਣਵਾਈ ਦੇ ਵਿੱਚ ਕੀ ਕੁਝ ਆਉਂਦਾ ਹੈ ਇਹ ਦੇਖਣਾ ਹੋਵੇਗਾ। ਦੂਸਰੀ ਗੱਲ ਜਿਹੜੀ ਚਰਚਾ ਇਹ ਬਣੀ ਹੋਈ ਹੈ ਕਿ ਪੰਜਾਬ ਅਤੇ ਮੁੱਖ ਮੰਤਰੀ ਦੇ ਲਈ ਖਤਰਾ ਹੋ ਸਕਦੇ ਨੇ ਅੰਮ੍ਰਿਤਪਾਲ ਤੇ ਉਸਦੇ ਬਾਕੀ ਸਾਥੀ।
ਹੂੰ
ਇਹ ਪੁਰਾਣੀਆਂ ਜਿਹੜੀਆਂ ਵੀਡੀਓਜ਼ ਨੇ, ਜਿਹੜੀਆਂ ਅਜਨਾਲੇ ਥਾਣੇ ਦੇ ਘਿਰਾਓ ਕਰਨ ਵੇਲੇ ਅੰਮ੍ਰਿਤਪਾਲ ਵੱਲੋਂ ਸਪੀਚ ਦਿੱਤੀ ਗਈ ਬਾਹਰ ਥਾਣੇ ਦੇ ਬਾਹਰ ਆ ਕੇ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਗਰਾਊਂਡ ਰੱਖ ਕੇ ਕੀਤੀਆਂ ਗਈਆਂ ਨੇ। ਤਾਂ ਹੁਣ ਹਲਫਨਾਮਾ ਜਿਹੜਾ ਪਿਛਲਾ ਹੁਣ ਚਰਚਾ 'ਚ ਆ ਰਿਹਾ, ਤਾਂ ਅਗਲਾ ਜੋ ਪੰਜਾਬ ਸਰਕਾਰ ਰਿਕਾਰਡ ਦਾਇਰ ਕਰਦੀ ਆ ਉਹਦੀ ਅਸਲ ਸੁਣਵਾਈ ਜਿਹੜੀ ਉਹ 3 ਅਕਤੂਬਰ ਨੂੰ ਹੋਵੇਗੀ, ਜਿਸ ਦੇ ਵਿੱਚ ਤਮਾਮ ਜਿਹੜੀਆਂ ਅਦਾਲਤ ਵੱਲੋਂ ਕੀ ਹੁਕਮ ਆਉਂਦੇ ਆ ਉਹ ਅਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਦੇ ਰਵਾਂਗੇ। ਜੀ
ਜੀ ਮਨਜੋਤ, ਜਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਪਾਰਟੀ ਬਣੀ ਹੋਈ ਹੈ, ਉਸ ਤੋਂ ਇਲਾਵਾ ਕੇਂਦਰ ਸਰਕਾਰ ਪਾਰਟੀ ਹੈ, ਜਾਣੀ ਕਿ ਦੋਨਾਂ ਸਰਕਾਰਾਂ ਨੂੰ ਜਵਾਬ ਦੇਣਾ ਪਏਗਾ ਇਸ ਕੇਸ ਦੇ ਵਿੱਚ ਕਿ NSA ਕਿਉਂ ਵਧਾਇਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੇ ਸਾਥੀਆਂ ਤੋਂ CM Mann ਨੂੰ ਖਤਰਾ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਪਰ ਇੱਕ ਪਾਸੇ ਕੇਂਦਰ ਸਰਕਾਰ ਜਿਹੜੀ ਪਾਰਟੀ ਹੈ, ਕੇਂਦਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਕੋਲ ਕੁਝ ਹੋਰ ਇਨਪੁਟਸ ਨੇ, ਕਿਉਂਕਿ ਜੇਲ੍ਹ ਦੇ ਵਿੱਚ ਵੀ ਅਜੇ ਵੀ ਅੰਮ੍ਰਿਤਪਾਲ ਤੇ ਉਹਦੇ ਸਾਥੀ ਜਿਹੜੇ ਨੇ ਕੁਝ ਵੱਖਵਾਦੀਆਂ ਦੇ ਨਾਲ ਅਜੇ ਵੀ ਸੰਪਰਕ ਦੇ ਵਿੱਚ ਨੇ। ਸੋ ਜਦੋਂ ਦੋਵੇਂ ਪਾਰਟੀਆਂ ਜਿਹੜੀਆਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵੱਲੋਂ highcourt ਦੇ ਵਿੱਚ ਇਹ ਦਾਖਲ ਕੀਤਾ ਜਾਏਗਾ, ਹਲਫਨਾਮੇ ਦੇ ਵਿੱਚ ਹੋਰ ਚੀਜ਼ਾਂ ਦਾਖਲ ਕੀਤੀਆਂ ਜਾਣਗੀਆਂ, ਤਾਂ ਕੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਦਾ ਜਿਹੜਾ ਇਹ NSA ਹੈ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ?
ਜੀ ਬਿਲਕੁਲ, ਇਹ ਤਾਂ ਸਾਰਾ ਕੁਝ ਜਿਹੜਾ ਹੈਗਾ ਅਦਾਲਤ ਦੇ ਹੁਕਮਾਂ ਤੇ ਟਿਕਿਆ ਹੋਇਆ। ਅਦਾਲਤ ਕੀ ਆਦੇਸ਼ ਜਾਰੀ ਕਰਦੀ ਹੈ ਔਰ ਪੰਜਾਬ ਔਰ ਜਿਹੜੀ ਕੇਂਦਰ ਸਰਕਾਰ ਹੈ ਉਸ ਨੂੰ ਕੀ ਜਿਹੜੀ ਹੈਗੀ ਆਦੇਸ਼ ਦਿੰਦੀ ਹੈ, ਕਿਉਂਕਿ ਇਹ ਗੱਲਾਂ ਜਿਵੇਂ ਤੁਸੀਂ ਦੱਸਿਆ ਇਹ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ amritpalsingh ਕੋਲੋਂ ਗੈਜਟ ਬਰਾਮਦ ਹੁੰਦੇ ਨੇ ਜਾਂ ਫਿਰ ਉਸਦੇ ਉੱਪਰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੇ ਉਹਨਾਂ ਤੇ ਵੀ ਕਾਰਵਾਈ ਹੁੰਦੀ ਹੈ।
ਬਿਲਕੁਲ।
ਤਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਕੇਂਦਰ ਸਰਕਾਰ ਵੱਲੋਂ ਪਿਛਲੇ ਜਿਹੜੀ ਰਿਪੋਰਟ ਪੇਸ਼ ਕੀਤੀ ਉਦੋਂ ਵੀ ਦੱਸਿਆ ਗਿਆ। ਸੋ ਹੁਣ ਜਿਹੜਾ ਹਲਫਨਾਮਾ ਪੇਸ਼ ਕੀਤਾ ਜਾਣਾ ਉਸ ਦੇ ਵਿੱਚ ਤਮਾਮ ਇਹ ਗਰਾਊਂਡ ਜਿਹੜੇ ਨੇ ਕੀ ਕੁਝ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਅਗਲਾ ਫੈਸਲਾ ਜਿਹੜਾ ਇਹ ਚੀਫ ਜਸਟਿਸ ਦੀ ਬੈਂਚ ਜਿਹੜੀ ਹੈਗੀ ਅਦਾਲਤ ਦੇ ਵਿੱਚ ਜੱਜ ਕਰਨਗੇ ਕਿ NSA ਵਧਾਉਣਾ ਹੈ ਜਾਂ ਖਤਮ ਕਰਨਾ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਜਾਰੀ ਰੱਖਣਾ ਹੈ, ਕਿਉਂਕਿ ਪਿਛਲੀ ਜਿਹੜੀ ਗਰਾਊਂਡ ਹੈ ਉਹ ਇਹੀ ਦਿੱਤੀ ਗਈ ਹੈ ਕਿ amritpalsingh ਅਤੇ ਉਸਦੇ ਸਾਥੀਆਂ ਕੋਲ ਭਾਰੀ ਮਾਤਰਾ ਦੇ ਵਿੱਚ ਅਸਲਾ ਸੀ, ਜਿਹੜਾ ਅਜਨਾਲਾ ਥਾਣਾ ਦੇ ਉੱਤੇ ਕਬਜ਼ਾ ਕੀਤਾ ਗਿਆ।
ਜਾਰੀ ਰੱਖਣਾ।
ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਉਹਨਾਂ ਦਾ ਹਸ਼ਰ ਵੀ ਸੀਐਮ ਬੇਅੰਤ ਸਿੰਘ ਵਰਗਾ ਹੋਵੇਗਾ, ਕਿਉਂਕਿ ਉਸ ਵਕਤ ਵੀ ਜਿਹੜੇ ਦਿਲਾਵਰ ਸਿੰਘ ਵੱਲੋਂ ਮਨੁੱਖੀ ਬੰਬ ਬਣ ਕੇ ਉਹਨਾਂ ਨੂੰ ਹੱਤਿਆ ਕੀਤੀ ਗਈ ਸੀ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਆਪਸ ਦੇ ਵਿੱਚ ਗਰਾਊਂਡਸ ਕਰਦੀਆਂ ਨੇ, ਕਿਉਂਕਿ ਅਦਾਲਤ ਵਿੱਚ ਵੀ ਇਹ ਚੀਜ਼ਾਂ ਰੱਖੀਆਂ ਜਾ ਰਹੀਆਂ ਨੇ ਕਿ amritpalsingh ਅਤੇ ਉਸਦੇ ਬਾਕੀ ਸਾਥੀ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਕਿਤੇ ਨਾ ਕਿਤੇ ਪੰਜਾਬ ਲਈ, ਪੰਜਾਬ ਦੇ ਮੁੱਖ ਮੰਤਰੀ ਲਈ ਔਰ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈਗੀ ਹੈ ਉਸ ਦੇ ਲਈ ਕਿਤੇ ਨਾ ਕਿਤੇ ਖਤਰਾ ਬਣ ਸਕਦੇ ਨੇ ਜਦੋਂ ਉਹ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਪੰਜਾਬ ਆਉਂਦੇ ਨੇ। ਕਿਉਂਕਿ ਦੂਸਰੇ ਪਾਸੇ ਜੇਕਰ ਅੰਮ੍ਰਿਤਪਾਲ ਦੇ ਪਰਿਵਾਰ ਦੀ ਗੱਲ ਕਰ ਲਈਏ ਜਾਂ ਫਿਰ ਉਸ ਜਿੱਥੋਂ ਹੁਣ ਉਹ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਉਹਨਾਂ ਲੋਕਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਨੇ ਸਿੱਧੇ ਤੌਰ ਦੇ ਉੱਪਰ ਇਹ ਜ਼ਿਕਰ ਰਹਿੰਦਾ ਹੈ ਕਿ ਉਹਨਾਂ ਨੂੰ amritpalsingh ਨੂੰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ। ਔਰ ਹੁਣ ਉਹ ਇੱਕ ਪਾਸੇ ਤਾਂ ਵਾਰਿਸ ਪੰਜਾਬ ਜਥੇਬੰਦੀ ਦਾ ਨਾਂ ਆਉਂਦਾ, ਦੂਸਰੇ ਪਾਸੇ ਉਹ ਪੰਜਾਬ ਦੇ ਮੈਂਬਰ ਜਿਹੜੇ ਹੈਗੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਆਉਂਦੇ ਨੇ। ਤਾਂ ਹੁਣ ਕੀ ਕੁਝ ਜਿਹੜਾ ਹੈਗਾ ਅਦਾਲਤ ਕਿਸ ਤੱਥ ਨੂੰ ਦੇਖ ਕੇ ਸੁਣਵਾਈ ਕਰਦੀ ਹੈ ਜਾਂ ਫਿਰ ਅਦਾਲਤ ਦਾ ਰੁਖ ਕੀ ਹੁੰਦਾ ਹੈ amritpalsingh ਵੱਲ, ਜਾਂ ਫਿਰ ਜਿਹੜੀ ਪੰਜਾਬ ਔਰ ਕੇਂਦਰ ਸਰਕਾਰ ਦੀ ਜਿਹੜੀ ਗਰਾਊਂਡਸ ਨੇ ਉਹ ਕੀ ਕੁਝ ਜਿਹੜੀਆਂ ਰੱਖੀਆਂ ਜਾਂਦੀਆਂ ਨੇ, ਸਾਰਾ ਕੁਝ ਉਹਦੇ ਉੱਪਰ ਜਿਹੜਾ ਹੈਗਾ ਨਿਰਭਰ ਰਹਿੰਦਾ।
ਜੀ ਜੀ
ਤਾਂ 3 ਅਕਤੂਬਰ ਦਾ ਦਿਨ ਬੜਾ ਅਹਿਮ ਮੰਨਿਆ ਜਾਂਦਾ ਹੈ ਇਸ ਬਾਬਤ, ਕਿਉਂਕਿ ਪਹਿਲਾਂ amritpalsingh, Daljit Kalsi, ਹੁਣ ਬਾਕੀ ਜਿਹੜੇ ਸਾਥੀ ਨੇ ਜਿਨ੍ਹਾਂ ਦਾ NSA challenge advocates ਵੱਲੋਂ highcourt ਦੇ ਵਿੱਚ ਕੀਤਾ ਗਿਆ, ਤਾਂ ਉਹ ਸਾਰੇ ਕੇਸ ਅਦਾਲਤ ਨੇ ਕਲੱਬ ਕਰਕੇ 3 ਅਕਤੂਬਰ ਤੱਕ ਜਿਹੜਾ ਫੈਸਲਾ ਹੈ ਉਹ ਰਾਖਵਾਂ ਰੱਖਿਆ।
ਬਿਲਕੁਲ।
3 ਤਰੀਕ ਨੂੰ ਤਮਾਮ ਜਿਹੜੇ ਸਟੇਟ ਆਫ ਪੰਜਾਬ ਔਰ ਸਟੇਟ ਆਫ ਜਿਹੜੇ ਯੂਨੀਅਨ ਆਫ ਇੰਡੀਆ ਇਹ ਆਪਣੇ ਜਵਾਬ ਦਾਇਰ ਕਰਨਗੇ ਕਿ ਜਿਹੜਾ NSA ਹੈ ਉਹ ਕਿਉਂ ਵਧਾਇਆ ਗਿਆ ਹੈ ਔਰ NSA ਦਾ ਮੁੱਢਲੀ ਲੋੜ ਕਿਉਂ ਪਈ। ਇਹ ਪੂਰਾ ਰਿਕਾਰਡ ਜਦੋਂ ਤੋਂ NSA ਸ਼ੁਰੂ ਹੋਇਆ, ਜਦੋਂ ਪਿਛਲੇ ਸਾਲ ਤੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ 2024 ਤੋਂ, 2023 ਤੋਂ ਮਾਫ ਕਰਨਾ, ਉਸ ਤੋਂ ਬਾਅਦ ਕੀ ਕੁਝ ਉਸ ਦੇ ਵਿੱਚ ਹੋਇਆ, ਕਿ ਕੇਸ ਦੀ ਡਿਵੈਲਪਮੈਂਟ ਸੀ, ਇਹ ਸਾਰਾ ਜਵਾਬ ਜਿਹੜਾ ਹੈਗਾ ਅਦਾਲਤ ਦੇ ਵਿੱਚ ਰੱਖਿਆ ਜਾਣਾ ਔਰ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਹੈਗੀ ਆ ਅਦਾਲਤ ਕਰੇਗੀ।
ਇਹ ਮਾਨ ਦਾ ਸ਼ਾਟ ਲਾ ਦਿਓ।
ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਮੇਰੇ ਸਹਿਯੋਗੀ ਜਿਨ੍ਹਾਂ ਨੇ ਦੱਸਿਆ ਕਿ 3 ਅਕਤੂਬਰ ਨੂੰ ਜਿਹੜੀ ਇੱਕ ਕੋਰਟ ਦੇ ਵਿੱਚ ਸੁਣਵਾਈ ਹੋਏਗੀ ਇਸ ਮਾਮਲੇ ਨੂੰ ਲੈ ਕੇ, ਉਹ ਅਹਿਮ ਰਹਿਣ ਵਾਲੀ ਹੈ ਔਰ ਉਸ ਸੁਣਵਾਈ ਦੇ ਵਿੱਚ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਦੇ ਲਈ ਕੀ ਕੁਝ ਸਾਹਮਣੇ ਆਉਂਦਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜ਼ਰੂਰ ਇਹ ਸਪਸ਼ਟ ਕਰ ਦਿੱਤਾ ਗਿਆ ਕਿ CM ਮਾਨ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਤੇ ਉਸ ਦੇ ਸਾਥੀਆਂ ਦੇ ਵੱਲੋਂ, ਕਿਉਂਕਿ ਉਹਨਾਂ ਦੇ ਵੱਲੋਂ ਅਜਨਾਲਾ ਥਾਣੇ ਦੇ ਬਾਹਰ ਖੜੇ ਹੋ ਕੇ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਗਈਆਂ ਸੀ ਉਹਨਾਂ ਦਾ ਹੀ ਜਿਹੜਾ ਹਵਾਲਾ ਦਿੱਤਾ ਗਿਆ ਕੋਰਟ ਦੇ ਵਿੱਚ। ਔਰ ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ amritpalsingh ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਔਰ ਕੇਂਦਰ ਸਰਕਾਰ ਦੇ ਵੱਲੋਂ, ਜਿਵੇਂ ਕਿ ਦੋਵੇਂ ਸਰਕਾਰਾਂ ਨੂੰ ਪਾਰਟੀ ਬਣਾਇਆ ਗਿਆ, ਉਹਨਾਂ ਦੇ ਵੱਲੋਂ ਹੋਰ ਕਿਹੜੇ-ਕਿਹੜੇ ਦਾਅਵੇ ਜਿਹੜੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ ਔਰ ਹੋ ਸਕਦਾ ਕਿ ਇਸ ਦੇ ਨਾਲ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।